ਜਿਹੜੇ ਹੱਸਦੇ ਨੇ ਬਹੁਤਾ, ਉਹ ਦਿਲਾਂ ਦੇ ਭਰੇ ਹੁੰਦੇ ਨੇ। ਉਹਨਾਂ ਦੁਨੀਆਂ ਦੇ ਫੱਟ ਬੜੇ ਜਰੇ ਹੁੰਦੇ ਨੇ। ਨਿੱਤ ਮਹਿਫ਼ਲਾਂ ਜਮਾਉਂਦੇ, ਸਾਰੇ ਜੱਗ ਨੂੰ ਹਸਾਉਂਦੇ, ਪਰ ਕੌਣ ਜਾਣੇ ਅੰਦਰੋਂ ਉਹ ਹਰੇ ਹੁੰਦੇ ਨੇ। ਦਿਨੇ ਖੁਸ਼ੀਆਂ ਮਨਾਉਂਦੇ, ਰਾਤੀਂ ਹੰਝੂ ਡੋਲ੍ਹਦੇ, ਬਾਹਰੋਂ ਦਿਸਦੇ ਨੇ ਜਿੰਦਾ, ਅੰਦਰੋਂ ਮਰੇ ਹੁੰਦੇ ਨੇ। ਸੱਤ-ਸੱਤ ਫੁੱਟੇ ਨੇਜੇ ਸੀ ਅਬਦਾਲੀ ਦੇ, ਵਿੰਨ੍ਹ-ਵਿੰਨ੍ਹ ਸੁੱਟੇ ਪੰਜਾਬੀ, ਤਾਂ ਵੀ ਮੁੱਕੇ ਨਾ। 3 ਇੰਚ ਦੀਆਂ ਸਿਗਰਟਾਂ ਅਤੇ ਸਰਿੰਜਾਂ ਨੇ ਮੁਕਾ ਤੇ ਗੱਭਰੂ, ਮੁੜ ਕਦੇ ਉੱਠੇ ਨਾ। ਮੈਨੂੰ ਨਹੀਂ ਪਤਾ ਪਿਆਰ ਕੀ ਹੁੰਦਾ, ਪਰ ਬਾਪੂ ਜੀ ਨੂੰ ਪੱਗ ਬੰਨ੍ਹਣ ਜੋਗਾ ਨਾ ਛੱਡ ਕੇ ਬੇਗਾਨੇ ਪੁੱਤ ਦੀਆਂ ਪੱਗਾਂ ਨਾਲ ਦੀਆਂ ਚੁੰਨੀਆਂ ਲੈਣਾ ਪਿਆਰ ਨਹੀਂ ਹੁੰਦਾ। ਮੈਨੂੰ ਨਹੀਂ ਪਤਾ ਪਿਆਰ ਕੀ ਹੁੰਦਾ, ਪਰ ਬਾਪੂ ਜੀ ਦੀਆਂ ਅੱਖਾਂ 'ਚ ਘੱਟਾ ਪਾ ਕੇ ਯਾਰ ਦੀਆਂ ਅੱਖਾਂ 'ਚ ਅੱਖਾਂ ਪਾਉਣੀਆਂ ਪਿਆਰ ਨਹੀਂ ਹੁੰਦਾ। ਮੈਨੂੰ ਨਹੀਂ ਪਤਾ ਪਿਆਰ ਕੀ ਹੁੰਦਾ, ਪਰ ਲੋਕਾਂ ਸਾਹਮਣੇ ਵੀਰ ਦੀ ਮੁੱਛ ਥੱਲੇ ਕਰਾ ਕੇ ਰਾਂਝੇ ਦੀ ਖੜ੍ਹੀ ਮੁੱਛ 'ਤੇ ਮਰਨਾ ਪਿਆਰ ਨਹੀਂ ਹੁੰਦਾ। ਮੈਨੂੰ ਨਹੀਂ ਪਤਾ ਪਿਆਰ ਕੀ ਹੁੰਦਾ, ਪਰ ਮਾਂ ਦੇ ਮੂੰਹੋਂ ਜੇ ਤੂੰ ਨਾ ਜੰਮਦੀ ਤਾਂ ਚੰਗਾ ਹੁੰਦਾ ਕਹਾ ਕੇ ਲੋਕਾਂ ਤੋਂ ਭਾਬੀ ਕਹਾਉਣਾ ਪਿਆਰ ਨਹੀਂ ਹੁੰਦਾ। ਸਬਰ ਵਿੱਚ ਰੱਖੀਂ ਦਾਤਿਆ, ਕਦੇ ਡਿੱਗਣ ਨਾ ਦੇਈਂ, ਨਾ ਕਿਸੇ ਦੀਆਂ ਨਜ਼ਰਾਂ ਵਿੱਚ, ਨਾ ਕਿਸੇ ਦੇ ਕਦਮਾਂ ਵਿੱਚ। ਬਹੁਤ ਸਾਰੀਆਂ ਖੁਸ਼ੀਆਂ ਤੇ ਖ਼ਵਾਹਿਸ਼ਾਂ ਦਫ਼ਨ ਨੇ, ਇਹ ਦਿਲ ਵੀ ਕਿਸੇ ਕਬਰਿਸਤਾਨ ਤੋਂ ਘੱਟ ਨਹੀਂ। ਸੱਚੇ ਪਾਤਸ਼ਾਹ, ਆਪਣੀ ਮਾਇਆ ਨੂੰ ਮੋੜ ਲਵੋ, ਮੈਨੂੰ ਆਪਣੇ ਸੋਹਣੇ ਪਵਿੱਤਰ ਚਰਨਾਂ ਨਾਲ ਜੋੜ ਲਵੋ। ਲਿਖਿਆ ਮੁਕੱਦਰਾਂ ਦਾ ਕੋਈ ਖੋਹ ਨਹੀਂ ਸਕਦਾ, ਸਮੇਂ ਤੋਂ ਪਹਿਲਾਂ ਕੁਝ ਹੋ ਨਹੀਂ ਸਕਦਾ। ਜੇ ਗ਼ਮ ਮਿਲੇ ਨੇ ਤਾਂ ਆਉਣਗੀਆਂ ਖੁਸ਼ੀਆਂ ਵੀ, ਰੱਬ ਬਦਲੇ ਨਾ ਦਿਨ ਇੰਜ ਹੋ ਨਹੀਂ ਸਕਦਾ।